ਰਾਵਣ ਨੂੰ ਜਦੋਂ ਗੱਜਦਿਆਂ ਵੇਖਿਆ ਨਾ ਹੂਰਾਂ ਨੇ, ਉਹਦੀ ਬਹਾਦਰੀ ਤੇ ਲੁਭਾਏਮਾਨ ਹੋ ਗਈਆਂ, ਉਹਦੀ ਸੂਰਮਗਤੀ ਦੇ ਉੱਤੇ।
ਰਾਵਣ ਜਦੋਂ ਵੇਖਿਆ ਨਾ ਹੂਰਾਂ ਨੇ, ਉਹਦੀ ਬਹਾਦਰੀ ਲੁਭਾਏ ਮਾਨ ਸੂਰਮਗਤੀ ਦੇ ਉੱਤੇ।
ਤੇ ਉਹਨੂੰ ਫਿਰ ਆਖਦੀਆਂ ਨੇ, ਵਲੇ ਵਲ ਸਾਈਂ ਜਿਵੇਂ ਜੁਗਾਂ ਤਾਈਂ, ਤੈਂਡੇ ਕੋਲੀ ਜਾਈ ਅਲਾਵੀ ਤੇ ਐਸੇ।
ਫਿਰ ਆਖਦੀਆਂ ਨੇ, ਤਾਈ
ਵਲੇ ਵਲ ਸਾਈਂ, ਉਹ ਸਾਈਂ ਤੇਰੇ ਤੋਂ ਬਲਿਹਾਰ ਜਾਈਏ, ਜੁਗਾਂ ਤੱਕ ਜੀਂਦਾ ਰਹਿ, ਤਾਈਂ ਤੈਂਡੇ ਕੋਲੀ ਜਾਈ, ਤੇ ਤੋਂ ਵਾਰਨੇ ਜਾਈਏ।
ਵੱਲ ਉਹ ਸਾਈਂ ਬਲਿਹਾਰ ਜਾਈ, ਜੀਂਦਾ ਰਹਿ, ਸਾਈਂ ਭੋਲੀ ਜਾਈ ਵਾਰਨੇ ਜਾਈ।
ਉਦਾਂ ਵੱਲੇ ਦਾ ਅਰਥ, ਵੱਲ ਦਾ ਅਰਥ ਵੀ ਸੁਆਮੀ ਸਾਈਂ ਹੁੰਦਾ, ਤੇ ਵੱਲੇ ਵੱਲ ਇਕੱਠਾ ਕਰਕੇ ਵੀ ਤੇਰੇ ਤੋਂ ਸਦਕੇ ਬਲਿਹਾਰਨੇ ਜਾਈਏ ਅਰਥ ਕੀਤਾ ਜਾਂਦਾ।
ਉਦਾਂ ਵੱਲੇ ਦਾ ਸੁਆਮੀ ਸਾਈਂ ਹੁੰਦਾ, ਵੱਲੇ ਵੱਲ ਇਕੱਠਾ ਕਰਕੇ ਵੀ ਹਾਰਨੇ ਜਾਈਏ ਕੀਤਾ ਜਾਂਦਾ।
ਵੱਲੇ ਵੱਲ ਸਾਈਂ ਜਿਵੇਂ ਜੁਗਾਂ ਤਾਈਂ, ਤੈਂਡੇ ਕੋਲੀ ਜਾਈ ਅਲਾਵੀ ਤੇ ਐਸੇ।
ਐਸੇ
ਅਲਾਵੀ ਤੇ ਅਲਾਉਣਾ ਹੁੰਦਾ, ਏਦਾਂ ਅਲਾਉਂਦੀਆਂ ਨੇ, ਏਦਾਂ ਆਖਦੀਆਂ ਨੇ, ਉਹ ਤੇਰੇ ਬਲਿਹਾਰ ਜਾਈਏ, ਤੂੰ ਜੁਗਾਂ ਤੱਕ ਜੀਂਦਾ ਰਹਿ।
ਅਲਾਉਂਦੀਆਂ ਆਖਦੀਆਂ ਨੇ, ਹਾਰ ਜਾਈਏ ਤੱਕ ਜੀਂਦਾ ਰਹਿ।
ਲਗੋ ਲਾਰ ਥਾਨੇ ਬਰੋ ਰਾਜ ਮਾਨੇ, ਕਹੋ ਕਹੋ ਔਰ ਕਾਨੇ ਹਟੀ ਛਾੜ ਤੋਸੇ। ਲਗੋ ਲਾਰ ਥਾਨੇ,
ਲਾਰ ਥਾਨੇ,
ਲਾਰ ਮੈਨੇ ਲੜ, ਥਾਨੇ ਮੈਨੇ ਤੇਰੇ, ਅਸੀਂ ਤਾਂ ਹੁਣ ਤੇਰੇ ਲੜ ਲੱਗ ਗਈਆਂ ਵਾਂ, ਅਸੀਂ ਨਾ ਤੇਰੇ ਲੜ ਲੱਗ ਗਈਆਂ।
ਲਾਰ ਮੈਨੇ ਲਾਰ, ਮੈਨੇ ਲੜ ਲੱਗ ਗਈਆਂ, ਲੱਗ ਗਈ ਉਹ ਰਾਜ ਮਾਨੇ,
ਬਰੋਂ ਰਾਜ ਮਾਨੇ, ਤੂੰ ਐ ਰਾਜਾ ਸਾਨੂੰ ਵਰ ਲੈ, ਤੂੰ ਸਾਨੂੰ ਹੁਣ ਵਰ ਲੈ।
ਸਾਨੂੰ ਵਰ ਲੈ, ਹੁਣ ਵਰ
ਕਹੋ ਔਰ ਕਾਨੇ, ਹੋਰ ਕੌਣ ਆ ਦੱਸੋ, ਅਸੀਂ ਹੋਰ ਕਿੱਥੇ ਜਾਈਏ?
ਹੋਰ ਕੌਣ ਆ
ਤੇਰੇ ਵਰਗਾ ਤੇ ਕੋਈ ਹੋਰ ਦਿਸਦਾ ਹੀ ਨਹੀਂ ਬਹਾਦਰ, ਤੇਰੇ ਵਰਗਾ ਤੇ ਕੋਈ ਹੋਰ ਸੂਰਮਾ ਨਜ਼ਰ ਹੀ ਨਹੀਂ ਆਉਂਦਾ।
ਦਿਸਦਾ ਹੀ ਨਹੀਂ ਬਾਹਰ,
ਹਠੀ ਛਾੜ ਤੋਸੋ, ਉਹ ਤੇਰੇ ਵਰਗੇ ਹਠੀ ਨੂੰ ਛੱਡ ਕੇ ਰਾਵਣ ਨੂੰ ਕਹਿੰਦੀਆਂ ਹੂਰਾਂ ਅਸੀਂ ਦੱਸ ਹੋਰ ਕਿੱਧਰ ਜਾਈਏ, ਤੇਰੇ ਵਰਗਾ ਤੇ ਕੋਈ ਦੁਨੀਆ ਤੇ ਨਜ਼ਰ ਨਹੀਂ ਆਉਂਦਾ।
ਛਾੜ ਨੂੰ ਛੱਡ ਦੀਆਂ ਹੂਰਾਂ ਕਿੱਧਰ ਤੇਰੇ ਵਰਗਾ ਨਜ਼ਰ ਇੰਨਾ ਇੰਨਾ ਸੂਰਮਾ, ਬੇਖੌਫ, ਇੰਨਾ ਨਿਧੜਕ, ਇੰਨਾ ਜ਼ਿਆਦਾ ਦੇ ਮੈਦਾਨ ਵਿੱਚ
ਇੰਨਾ ਬਹਾਦਰ, ਇੰਨਾ ਸੂਰਮਾ, ਇੰਨਾ ਬੇਖੌਫ, ਇੰਨਾ ਨਿਧੜਕ, ਇੰਨਾ ਜ਼ਿਆਦਾ ਜੰਗ ਦੇ ਮੈਦਾਨ ਵਿੱਚ ਆਪੇ ਤੋਂ ਬਾਹਰ ਹੋ ਕੇ ਬਿਨਾਂ ਜਾਨ ਦੀ ਪਰਵਾਹ ਕਰਨ ਤੋਂ ਲੜਨ ਵਾਲਾ।
ਬਾਹਰ ਹੋ ਬਿਨਾਂ ਤੋਂ ਲੜਨ ਵਾਲਾ।
ਬਰੋਂ ਆਨ ਮੋਕੋ ਭਜੋ ਆਨ ਤੋਕੋ, ਚਲੋ ਦੇਵ ਲੋਕੋ ਤਜੋ ਬੇਗ ਲੰਕਾ। ਜਿਹੜੀ ਸਭ ਤੋਂ ਸੋਹਣੀ ਹੂਰ ਸੀ ਨਾ ਉਹਨਾਂ ਦੀ, ਉਹ ਕਹਿੰਦੀਆਂ ਨਹੀਂ ਪਿੱਛੇ ਹਟੋ, ਮੈਨੂੰ ਗੱਲ ਕਰਨ ਦਿਓ।
ਕਹਿੰਦੀਆਂ ਨੇ ਪਿੱਛੇ ਹਟੋ, ਮੈਨੂੰ ਗੱਲ ਕਰਨ
ਉਹ ਕਹਿੰਦੀਆਂ ਬਰੋਂ ਆਨ ਮੋਕੋ, ਮੈਨੂੰ ਵਰ ਲਓ, ਭਜੋ ਆਨ ਤੋਕੋ, ਮੈਂ ਤੁਹਾਡੀ ਸੇਵਾ ਕਰਾਂਗੀ, ਤੁਹਾਡੇ ਚਰਨਾਂ 'ਚ ਰਵਾਂਗੀ, ਤੇ ਚਲੋ ਇਕੱਠੇ ਚੱਲਦੇ ਆਂ, ਚਲੋ ਦੇਵ ਲੋਕੋ ਤਜੋ ਬੇਗ ਲੰਕਾ।
ਮੈਨੂੰ ਵਰ ਲਓ, ਆਨ ਤੋ ਕੋ ਸੇਵਾ ਚਰਨਾਂ 'ਚ ਰਵਾਂਗੀ, ਚਲੋ ਦੇਵ ਬੇਗ ਛੱਡ ਦੋ ਲੰਕਾ, ਛੱਡ ਦੋ ਹੁਣ ਰਾਣੀਆਂ ਤੇ ਮੇਰੇ ਨਾਲ ਚੱਲੋ, ਦੇਵ ਸਵਈਆ ਅਨੰਤ ਤੁਕਾ।
ਛੱਡ ਦੋ ਲੰਕਾ ਨੂੰ, ਛੱਡ ਦੋ ਹੁਣ ਸਭ ਇਹਨਾਂ ਪਟਰਾਣੀਆਂ ਰਾਣੀਆਂ ਨੂੰ, ਤੇ ਮੇਰੇ ਨਾਲ ਚੱਲੋ, ਆਪਾਂ ਚੱਲਦੇ ਆਂ ਦੇਵ ਲੋਕ ਨੂੰ। ਸਵਈਆ ਅਨੰਤ ਤੁਕਾ, ਅਨੰਤ ਤੁਕੇ ਦਾ ਮਤਲਬ ਹੈ ਵੀ ਇਹਦੇ ਜਿਹੜੇ ਵਿਸ਼ਰਾਮ ਹੈ ਨਾ, ਅਖੀਰ ਦੇ ਉੱਤੇ ਜਿਹੜੇ ਤੁਕਾਂਤ ਆ, ਉਹ ਤੁਕਾਂਤ ਨਹੀਂ ਮਿਲਦੇ, ਤਾਂ ਅਨੰਤ ਤੁਕਾ ਲਿਖਿਆ ਹੋਇਆ।
ਦਾ ਮਤਲਬ ਹੈ ਰਾਮ ਨਾ ਅਖੀਰ ਦੇ ਉੱਤੇ ਤੁਕਾਂਤ ਆ, ਤੁਕਾਂਤ ਤੁਕਾ ਲਿਖਿਆ ਹੋਇਆ।
ਰੋਸ ਪਰਿਓ ਤਜ ਜੋਸ ਨਿਸ਼ਾਚਰ, ਸ੍ਰੀ ਰਘੁਰਾਜ ਕੋ ਕਾਇ ਪ੍ਰਹਾਰੇ।
ਹਾਰੇ
ਜੋਸ਼ ਬੜੋ ਕਰ ਕੌਸ਼ਲ ਹੈ, ਅਦ ਬੀਚ ਹੀ ਤੇ ਸਰ ਕਾਟੇ ਉਤਾਰੇ।
ਉਤਾਰੇ।
ਫੇਰ ਬੜੋ ਕਰ ਰੋਸ ਦੀਵਾਰ ਦਨ ਧਾਏ ਪਰ ਕਪ ਪੁੰਜ ਸੰਘਾਰੈ। ਪਟਸ ਲੋਹ ਹੱਥੀ ਪਰਸੰ ਗੜੀਏ ਜੰਬੂਵੇ ਜਮ ਦਾੜ ਚਲਾਵੈ। ਰਾਵਣ ਨੇ ਨਾ ਗੁੱਸੇ ਵਿੱਚ ਆ ਕੇ ਹੂਰਾਂ ਵੱਲ ਨਹੀਂ ਧਿਆਨ ਦਿੱਤਾ, ਰੋਸ ਵਿੱਚ ਭਰ ਕੇ ਬੜੇ ਹੋਸ਼ੋ ਹਵਾਸ਼ ਵਿੱਚ ਉਹਨੇ ਰਾਮਚੰਦਰ ਜੀ ਦੇ ਵੱਲ ਨਾ ਬਾਣ ਚਲਾ ਦਿੱਤੇ, ਵਾਰ ਉਹਨੇ ਕੀਤੇ ਬੜੇ।
ਰਾਵਣ ਨੇ ਨਾ ਧਿਆਨ ਦਿੱਤਾ, ਰੋਸ ਵਿੱਚ ਭਰ ਕੇ ਹਵਾਸ਼ ਵਿੱਚ ਜੀ ਬਾਣ ਚਲਾ ਦਿੱਤੇ, ਵਾਰ ਉਹਨੇ ਬੜੇ ਜੋਸ਼
ਪਰ ਜੋਸ਼ ਬੜੋ ਕਰ ਕੌਸ਼ਲ ਹੈ ਕੌਸ਼ਲ ਹੂੰ ਕੌਸ਼ਲਿਆ ਦੇ ਪੁੱਤਰ ਰਾਮ ਨੇ ਅੱਧ ਬੀਚ ਹੀ ਤੇ ਅੱਧ ਵਿੱਚੋਂ ਹੀ ਉਹਦੇ ਸਰ ਕਾਟ ਉਤਾਰੇ।
ਕੌਸ਼ਲ ਕੌਸ਼ਲਿਆ ਦੇ ਪੁੱਤਰ ਰਾਮ ਅੱਧ ਬੀਚ ਅੱਧ ਵਿੱਚੋਂ ਸਰ ਤਾਰੇ ਤੀਰ ਸੀ ਨਾ ਰਾਹ ਚਾਉਣ ਹੀ ਨਹੀਂ ਘਾਰ ਹੀ ਕੱਟ ਕੇ ਸੁੱਟ ਦਿੱਤੇ।
ਉਹਦੇ ਜਿਹੜੇ ਤੀਰ ਸੀ ਨਾ ਵਿਚਕਾਰ ਰਾਹ ਚ ਆਉਣ ਹੀ ਨਹੀਂ ਦਿੱਤੇ ਤੇ ਵਿਚਕਾਰ ਹੀ ਕੱਟ ਕੇ ਸੁੱਟ ਦਿੱਤੇ। ਫੇਰ ਬੜੋ ਕਰ ਫੇਰ ਉਹਨੇ ਬੜਾ ਗੁੱਸਾ ਕਰਕੇ ਫੇਰ ਬੜੋ ਕਰ ਰੋਸ ਦੀਵਾਰ ਦਨ, ਦੀਵਾਰ ਦਨ ਦੇਵਾਂ ਨੂੰ, ਦੇਵਾਂ ਦਾ ਵੈਰੀ, ਦੇਵਾਂ ਨੂੰ ਮਾਰਨ ਵਾਲਾ ਰਾਵਣ ਜਿਹੜਾ, ਕਹਿੰਦੇ ਉਹਨੇ ਫੇਰ ਬੜਾ ਜ਼ਿਆਦਾ ਗੁੱਸਾ ਕੀਤਾ।
ਫਿਰ ਉਹਨੇ ਬੜਾ ਗੁੱਸਾ ਰੋਸ ਦੀਵਾਰ ਦਨ ਮਾਰਨ ਰਾਵਣ ਜਿਹੜਾ ਬੜਾ ਜ਼ਿਆਦਾ ਗੁੱਸਾ
ਧਾਏ ਪਰੇ ਕਪੀ ਪੁੰਜ ਸੰਘਾਰੇ।
ਸੰਘਾਰੇ ਰਾਮ
ਰਾਮ ਉਹਨੇ ਬੜੇ ਹੋਰ ਵਾਨਰਾਂ ਵੱਲ ਤੀਰ ਮਾਰੇ ਤੇ ਬੜੇ ਹੀ ਵਾਨਰ ਉਹਨੇ ਮਾਰ ਦਿੱਤੇ।
ਤੀਰ ਮਾਰ ਦਿੱਤੇ।
ਪਟਸ ਲੋਹ ਹੱਥੀ ਪਰਸੰ, ਉਹਦੇ ਇੱਕ ਹੱਥ ਵਿੱਚ ਪਟਸਿਆ ਤਲਵਾਰ ਆ, ਲੋਹ ਹੱਥੀ ਲੋਹ ਦੇ ਹੱਥੇ ਵਾਲੀ ਇੱਕ ਹੱਥ ਵਿੱਚ ਉਹਦੇ ਕੋਲ ਬਰਸ਼ੀ ਆ, ਇੱਕ ਹੱਥ ਵਿੱਚ ਉਹਨੇ ਪਰਸਾ ਕੁਹਾੜਾ ਫੜਿਆ ਵਾ।
ਲੋਹਤੀ ਪਰਸੰ ਤਲਵਾਰ ਆ, ਵਿੱਚ ਉਹਦੇ ਕੋਲ ਬਰਸ਼ੀ, ਹੱਥ ਵਿੱਚ ਘੜਾ ਫੜਿਆ ਵਾ, ਫਿਰ ਗੜੀਏ
ਫਿਰ ਗੜੀਏ ਉਹਨੇ ਨੇਜੇ ਫੜੇ ਨੇ, ਜੰਬਵੇ ਨੇ ਜਮ ਦਾੜ ਚਲਾਵੈਂ।
ਨੇਜੇ ਫੜੇ ਨੇ, ਦਾੜ ਚਲਾਵਾ।
ਇਹ ਸਾਰੇ ਸ਼ਸਤਰ ਜਿਹੜੇ ਆ ਨਾ ਇੱਕੋ ਵਾਰ ਹੀ ਰਾਵਣ ਚਲਾਉਣ ਲੱਗ ਪਿਆ, ਬੜੇ ਜੋਸ਼ ਵਿੱਚ ਆ ਗਿਆ, ਬੜਾ ਭਿਅੰਕਰ ਜਿਹੜਾ ਜੰਗ ਉਹਨੇ ਸ਼ੁਰੂ ਕਰ ਦਿੱਤਾ।
ਜਿਹੜੇ ਇੱਕੋ ਵਾਰ ਆਉਣ ਲੱਗ ਪਿਆ, ਆ ਗਿਆ, ਉਹਨੇ ਸ਼ੁਰੂ ਕਰ ਦਿੱਤਾ।
ਚੌਬੋਲਾ ਸਵਈਆ ਸ੍ਰੀ ਰਘੁਰਾਜ ਸਰਾਸਨ ਲੈ ਰਿਸ ਠਾਣ ਕਣੀ ਰਨ ਬਾਣ ਪ੍ਰਹਾਰੇ।
ਸਵਈਆ ਹਾਰੇ
ਰਾਮਚੰਦਰ ਜੀ ਨੇ ਵੇਖਿਆ ਵੀ ਇਹ ਤੇ ਹੁਣ ਖਿੱਤੇ ਹੀ ਪੈ ਗਿਆ, ਇਹ ਤੇ ਹਟਦਾ ਹੀ ਨਹੀਂਗਾ।
ਅਭੀ ਇਹ ਤੇ ਹਟਦਾ ਹੀ ਨਹੀਂ।
ਕਹਿੰਦੇ ਉਹਨਾਂ ਨੇ ਵੀ ਫਿਰ ਲੈ ਕੇ ਆਪਣਾ ਸਰਾਸਣ, ਸਰ ਮੈਨੇ ਤੀਰ ਤੇ ਤੀਰ ਦਾ ਆਸਣ ਕਮਾਨ, ਰਿਸ ਠਾਨ ਕਣੀ ਰਨ ਬਾਣ ਪ੍ਰਹਾਰੇ।
ਲੈ ਕੇ ਆਪਣਾ ਸਰਾਸਨ ਸਰ ਮੈਨੇ ਤੀਰ ਦਾ ਕਮਾਨ
ਤੇ ਆ ਕੇ ਜੋਸ਼ ਵਿੱਚ ਜਦੋਂ ਮਾਰੇ ਨਾ ਤੀਰ, ਬੀਰ ਨ ਮਾਰ ਦੁਸਾਰ ਗਏ ਸਾਰੇ ਅੰਬਰ ਤੇ ਬਰਸੇ ਜਾਨੇ ਓਰੇ।
ਤੀਰ ਓਰੇ
ਵੀਰਾਂ ਨੂੰ ਮਾਰ ਕੇ ਉਹ ਤੀਰ ਜਿਹੜੇ ਸੀ ਦੁਸਾਰ ਮੈਨੇ ਅਗਲੇ ਬੰਨੇ ਚਲੇ ਗਏ, ਐਦਾਂ ਲੱਗਾ ਜਿਵੇਂ ਆਕਾਸ਼ ਤੋਂ ਗੜੇ ਡਿੱਗਦੇ ਨੇ।
ਬੰਨੇ ਚਲੇ ਆਕਾਸ਼ ਗੜੇ ਡਿੱਗ।
ਬਾਜ ਗਜੀ ਰਥ ਸਾਜ ਗਿਰੇ ਤਰ ਪੱਤਰੇ ਅਨੇਕ ਸੋ ਕੌਣ ਗਣਾਵੈ। ਬਾਜ ਰਥੀ
ਬਾਜ ਰਥੀ
ਘੋੜਿਆਂ ਦੇ ਸਵਾਰ, ਹਾਥੀਆਂ ਦੇ ਸਵਾਰ, ਰਥਾਂ ਤੇ ਚੜ੍ਹੇ ਹੋਏ ਸਭ ਧਰਤੀ ਤੇ ਡਿੱਗ ਡੇਗ ਦਿੱਤੇ ਰਾਮ ਜੀ ਨੇ।
ਚੜੇ ਹੋਏ ਤੇ ਰਾਮ ਜੀ
ਤਰ ਪੱਤਰ ਅਨੇਕ ਸੋ ਕੌਣ ਗਣਾਵੇ। ਇੰਨੇ ਤੀਰ ਚੱਲੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕਹਿੰਦੇ ਹੋ ਸਕਦੀ।
ਤੀਰ ਚੱਲੇ
ਤੇ ਐਦਾਂ ਲੱਗਦਾ ਜਦੋਂ ਤੀਰਾਂ ਦੇ ਨਾਲ ਸੂਰਮੇ ਡਿੱਗੇ ਨੇ ਧਰਤੀ ਤੇ, ਲਾਸ਼ਾਂ ਪਈਆਂ ਨੇ ਧਰਤੀ ਤੇ, ਸੌਂ ਗਏ ਨੇ ਸਦਾ ਦੀ ਨੀਂਦੇ।
ਏਦਾਂ ਲੱਗਦਾ ਤੇ
ਤੇ ਐਵੇਂ ਜਾਪਦਾ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਫਾਗਨ ਪੌਣ ਪ੍ਰਚੰਡ ਬਾਏ ਬਨ ਪੱਤਰਨ ਤੇ ਜਨ ਪੱਤਰੇ ਉਡਾਨੇ।
ਫਰਮਾਉਂਦੇ ਉਡਾਨੇ,
ਜਿੱਦਾਂ ਫਾਗਣ ਫੱਗਣ ਦੇ ਮਹੀਨੇ 'ਚ ਹਵਾ ਆਵੇ ਤੇ ਰੁੱਖਾਂ ਦੇ ਉੱਤੋਂ ਸੁੱਕੇ ਪੱਤੇ ਉਡਾ ਕੇ ਲੈ ਜਾਂਦੀ ਆ ਨਾ ਕਿਸੇ ਬੰਨੇ, ਐਦਾਂ ਮਹਾਰਾਜ ਦੇ ਤੀਰ ਹਵਾ ਵਾਂਗੂ, ਨੇਰੀ ਵਾਂਗੂ, ਤੂਫਾਨ ਵਾਂਗੂ ਆਏ ਤੇ ਰਾਵਣ ਦੇ ਯੋਧਿਆਂ ਨੂੰ, ਸੂਰਮਿਆਂ ਨੂੰ, ਰਾਜਕੁਮਾਰਾਂ ਨੂੰ ਉਡਾ ਪੁੜਾ ਕੇ ਨਾਲ ਲੈ ਗਏ, ਸਦਾ ਦੀ ਨੀਂਦੇ ਸਵਾ ਦਿੱਤਾ।
ਹਵਾ ਆਵੇ ਤੇ ਉਡਾ ਨਾ ਕਿਸੇ ਬੰਨੇ, ਵਾਂਗੂ ਨਾਲ ਸਮਾਨ ਸਵਈਆ।
ਸਵਈਆ ਛੰਦ। ਰੋਸ ਪਰਿਓ ਰਨ ਮੋ ਰਘੁਨਾਥ, ਰਾਵਣ ਸੋ ਬਹੁ ਬਾਨ ਪ੍ਰਹਾਰੇ।
ਪ੍ਰਹਾਰ
ਸ਼ਰੋਨ ਨਾ ਸ਼ਰੋਣ ਨਾਨਕ ਲਗਿਓ ਤਿਨ ਕੇ ਤਨ, ਪੁਰ ਜਿਰੇ ਤਨ ਪਾਰ ਪਧਾਰੇ। ਰਾਮਚੰਦਰ ਇੰਨੇ ਗੁੱਸੇ 'ਚ, ਕ੍ਰੋਧ 'ਚ, ਵੀਰ ਰਸ ਵਿੱਚ ਆ ਕੇ ਕਹਿੰਦੇ ਤੀਰ ਚਲਾ ਰਹੇ ਨੇ।
ਕ੍ਰੋਧ ਚਲਾ ਰਹੇ ਨੇ।
ਰਾਵਣ ਨੂੰ ਮਾਰੇ ਬੜੇ ਤੀਰ, ਸਿੱਧੇ ਮਾਰੇ ਤੀਰ, ਤੇ ਤੀਰ ਇੰਨੇ ਤੇਜ਼, ਤੀਰ ਇੰਨੇ ਵੇਗ ਨਾਲ ਚੱਲੇ, ਤੀਰ ਇੰਨੀ ਕੁ ਜ਼ਿਆਦੀ ਸਪੀਡ ਨਾਲ ਉਹਦੇ ਸਰੀਰ ਚੋਂ ਲੰਘੇ ਵੀ ਤੀਰਾਂ ਨੂੰ ਲਹੂ ਹੀ ਨਹੀਂ ਲੱਗਾ।
ਮਾਰੇ ਤੀਰ ਇੰਨੇ ਤੇਜ਼, ਵੇਗ ਨਾ ਚੱਲੇ, ਤੀਰ ਚੋਂ ਲੰਘ
ਸ਼ਰੋਣ ਨਾ ਨੈਤ ਲੱਗ ਨੈਕ ਲੱਗੇ ਉਹ ਤਿੰਨ, ਨੈਕ ਹੁੰਦਾ ਥੋੜਾ ਜਿਹਾ, ਨੈਕ ਲੱਗੇ ਉਹ ਤਿੰਨ ਕੇ ਤਨ, ਥੋੜਾ ਜਿਹਾ ਵੀ ਲਹੂ ਨਹੀਂ ਲੱਗਾ।
ਹੁੰਦਾ ਥੋੜਾ ਲਹੂ ਨਹੀਂ,
ਪਰ ਉਹਦੇ ਸਰੀਰ ਦੀਆਂ ਜਿਹੜੀਆਂ ਜਿਰਾ ਬਖਤਰ ਬੰਦ, ਜਿਹੜੇ ਬਾਜੂ ਬੰਦ ਲੋਹੇ ਦੇ ਪਾਏ ਸੀ ਨਾ, ਉਹ ਸਾਰੇ ਉਹਦੇ ਟੁੱਟ ਗਏ ਤੇ ਉਹਨਾਂ ਨੂੰ ਭੇਦ ਕੇ ਤੇ ਤੀਰ ਜਿਹੜੇ ਨੇ ਪਾਰ ਲੰਘ ਗਏ, ਸੁੱਕੇ ਹੀ ਪਾਰ ਲੰਘ ਗਏ।
ਅੰਤਰ ਬੰਦ ਪਾਏ ਸਾਰੇ ਉਹਦੇ ਟੁੱਟ ਗਏ ਪਾਰ ਲੰਘ ਪਾਰ ਲੰਘ।
ਬਾਜ ਗਜੀ ਰਥ ਰਾਜ ਰਥੀ ਰਨ ਭੂਮ ਗਿਰੇ ਇਹ ਪੰਤ ਸੰਘਾਰੇ। ਉਹਨਾਂ ਬਾਣਾਂ ਦੇ ਨਾਲ
ਬਾਣਾਂ ਦੇ ਨਾਲ
ਘੋੜੇ, ਹਾਥੀ, ਰਥ ਤੇ ਇਹਨਾਂ ਘੋੜਿਆਂ ਦੇ ਸਵਾਰ, ਹਾਥੀਆਂ ਦੇ ਸਵਾਰ ਤੇ ਰਥਾਂ ਦੇ ਸਵਾਰ ਕਹਿੰਦੇ ਰਣ ਭੂਮੀ ਦੇ ਵਿੱਚ ਡਿੱਗ ਪਏ ਆ।
ਘੋੜੇ, ਹਾਥੀ, ਰਥ ਦੇ ਸਵਾਰ ਦੇ ਸਵਾਰ ਦੇ ਸਵਾਰ ਡਿੱਗ ਪਏ ਆ।
ਐਦਾਂ ਉਹਨਾਂ ਨੂੰ ਸੰਘਾਰਿਆ ਕਿ ਲੰਮੇ ਸਾਰੇ ਇੱਕ ਵੱਢਿਓਂ ਹੀ ਸਾਰਿਆਂ ਨੂੰ ਲੰਮੇ ਪਾ ਦਿੱਤਾ।
ਸਾਰੇ ਸਾਰਿਆਂ ਨੂੰ ਲੰਮੇ ਪਾ ਦਿੱਤੇ, ਲੰਮੇ ਪਾਏ
ਤੇ ਕਿੱਦਾਂ ਲੰਮੇ ਪਾਇਆ? ਜਾਨੋ ਬਸੰਤ ਕੇ ਅੰਤ ਸਮੈ ਕਦਲੀ ਦਲ ਪੌਣ ਪ੍ਰਚੰਡੇ ਉਖਾਰੇ।
ਉਖਾਰੇ।
ਜਿਵੇਂ ਬਸੰਤ ਜਦੋਂ ਮੁੱਕਦੀ ਹੈ ਨਾ ਤੇ ਹਵਾ ਆਉਂਦੀ ਹੈ ਤੇ ਹਵਾ ਦੇ ਨਾਲ ਕੇਲਿਆਂ ਦਾ ਬਾਗ ਇੱਕ ਵੱਢਿਓਂ ਲੰਮੇ ਪੈ ਜਾਂਦਾ, ਇੱਕ ਸਾਰੀ ਧਰਤੀ ਦੇ ਨਾਲ ਲੱਗ ਜਾਂਦਾ।
ਮੁੱਕਦੀ ਹੈ ਨਾ ਦਾ ਬਾਗ ਲੱਗ ਜਾਂਦਾ।
ਐਦਾਂ ਭਗਵਾਨ ਰਾਮ ਦੇ ਬਾਣਾਂ ਨੇ ਇਹ ਰਾਵਣ ਦੇ ਆਏ ਹੋਏ ਯੋਧਿਆਂ ਨੂੰ, ਰਾਜਕੁਮਾਰਾਂ ਨੂੰ, ਜਿਹੜੇ ਬੜੇ ਚਾਅ ਦੇ ਨਾਲ ਆਏ ਸੀ ਲੜਨ ਵਾਸਤੇ, ਉਹਨਾਂ ਦੇ ਲੜਨ ਦਾ ਚਾਅ ਪੂਰਾ ਕਰ ਦਿੱਤਾ।
ਤੇ ਬਾਣਾਂ ਨੇ ਕੁਮਾਰਾਂ ਨੂੰ ਲੜਨ ਵਾਸਤੇ ਪੂਰਾ ਕਰ
ਧਰਤੀ ਦੇ ਉੱਤੇ ਸਦਾ ਦੇ ਵਾਸਤੇ ਸਦਾ ਦੀ ਨੀਂਦੇ ਸਵਾ ਦਿੱਤਾ।
ਦੇ ਵਾਸਤੇ ਨੀਂਦੇ ਸਵਾਂ ਦਿੱਤਾ।
ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਗਰੀਬ ਨਵਾਜ ਧਾਏ ਪਰੇ ਧਾਏ ਪਰੇ ਕਰ ਕੋਪ ਬਨੇਚਰ ਹੈ ਤਿਨ ਕੇ ਜੀਆ ਰੋਸ ਜਗਿਓ।
ਗਰੀਬ ਨਵਾਜ ਪਰੇ
ਕਿਲਕਾਰ ਪੁਕਾਰ ਕਰੇ ਚਾਹੂੰ ਕਾਰਨ ਛਾੜ ਅਠਿ ਨਹਿ ਏਕ ਭਗਿਓ।
ਭਗਿਓ
ਵਾਨਰ ਜਿਹੜੇ ਸਨ ਏਦਾਂ ਧਾ ਕੇ ਪੈ ਗਏ,
ਕੇ ਪੈ ਗਏ,
ਏਦਾਂ ਗੁੱਸਾ ਕਰਕੇ ਕਹਿੰਦੇ ਪੈ ਗਏ। ਬਨੇਚਰ ਬਨ ਵਿੱਚ ਚਰਨ ਵਾਲੇ ਵਾਨਰ, ਜੀ ਵਿੱਚ ਇੰਨਾ ਜ਼ਿਆਦਾ ਰੋਸ ਆਇਆ ਕਿ ਕਿਲਕਾਰੀਆਂ ਮਾਰ ਕੇ ਪੁਕਾਰਦੇ ਨੇ ਉੱਚੀ ਉੱਚੀ
ਵਾਲੇ ਵਾਨਰ ਰੋਸ ਆਇਆ, ਕਾਰੀਆਂ ਮਾਰਦੇ ਨੇ ਉੱਚੀ ਉੱਚੀ
ਚਾਰ ਚੁਫੇਰੇ, ਪਰ ਜੰਗ ਦਾ ਮੈਦਾਨ ਛੱਡ ਕੇ ਕੋਈ ਨਹੀਂ ਭੱਜਿਆ, ਰਣ ਦੇ ਵਿੱਚੋਂ ਭੱਜ ਕੇ ਕੋਈ ਬਾਹਰ ਨਹੀਂ ਗਿਆ।
ਚਾਰ ਚੁਫੇਰੇ, ਮੈਦਾਨ ਛੱਡ ਕੇ ਕੋਈ ਨਹੀਂ ਭੱਜਿਆ, ਰਣ ਦੇ ਵਿੱਚੋਂ ਭੱਜ ਕੇ ਕੋਈ ਬਾਹਰ ਨਹੀਂ ਗਏ।
ਗੈ ਬਾਨ ਕਮਾਨ ਗਦਾ ਬਰਛੀ ਉਤ ਤੇ ਦਲ ਰਾਵਨ ਕੋ ਉਮੰਗਿਓ। ਪਟ ਜੂਝ ਅਰੂਜ ਗਿਰੇ ਤਰਨੀ ਦਿਜ ਰਾਜ ਪ੍ਰਮਿਓ ਸ਼ਿਵ ਧਿਆਨ ਡਿਗਿਓ। ਉਧਰੋਂ ਰਾਵਣ ਦੇ ਯੋਧੇ ਵੀ ਕਮਾਨ ਪਕੜ ਕੇ, ਬਾਣ ਲੈ ਕੇ, ਬਰਛੀਆਂ ਲੈ ਕੇ ਤੇ ਉਮਕ ਕੇ ਆ ਗਏ, ਚੜ੍ਹਾਈ ਕਰਕੇ ਆ ਗਏ, ਪੈ ਗਏ ਟੁੱਟ ਕੇ, ਜੂਝ ਪਰੇ ਅਰੂਜ ਗਿਰੇ, ਜੂਝ ਕੇ ਪੈ ਗਏ, ਉਲਝ ਗਏ ਇੱਕ ਦੂਜੇ ਨਾਲ, ਗੁੱਥਮ ਗੁੱਥਾ ਹੋ ਗਏ, ਧਰਤੀ ਤੇ ਡਿੱਗ ਪਏ।
ਉਧਰੋਂ ਰਾਵਣ ਯੋਧੇ ਵੀ ਕਮਾਨ ਕੇ ਬਾਣ ਲੈ ਕੇ ਬਰਛੀਆਂ ਲੈ ਕੇ ਕਰਕੇ ਆ ਗਏ, ਅਰੂਜ ਗਏ, ਜੂਝ ਕੇ ਪੈ ਗਏ, ਇੱਕ ਦੂਜੇ ਨਾਲ ਗੁੱਥਾ ਹੋ ਗਏ, ਧਰਤੀ ਤੇ ਡਿੱਗ
ਐਦਾਂ ਦਾ ਜੰਗ ਵੇਖ ਕੇ ਦਿਜ ਰਾਜ ਬ੍ਰਹਮਾ ਜਿਹੜਾ ਨਾ ਬੜਾ ਭ੍ਰਮਿਤ ਹੋਇਆ ਵੀ ਇਹ ਕੀ ਹੋ ਗਿਆ, ਭ੍ਰਮਦਾ ਫਿਰਦਾ।
ਵੇਖ ਕੇ ਜਿਹੜਾ ਨਾ ਭ੍ਰਮਿਤ ਹੋਇਆ, ਇਹ ਘੁੰਮਦਾ ਜੀ ਨਾ ਖੁੱਲ ਗਿਆ, ਜੀ ਦਾ ਧਿਆਨ ਵੀ ਟੁੱਟ ਗਿਆ।
ਤੇ ਸ਼ਿਵਜੀ ਦਾ ਵੀ ਜਿਹੜਾ ਧਿਆਨ ਨਾ ਖੁੱਲ ਗਿਆ, ਸ਼ਿਵਜੀ ਦਾ ਧਿਆਨ ਵੀ ਟੁੱਟ ਗਿਆ। ਐਦਾਂ ਦਾ ਜੰਗ ਵੇਖ ਕੇ, ਰੌਲਾ ਗੌਲਾ ਸੁਣ ਕੇ, ਕਿਲਕਾਰਾਂ ਦੀਆਂ ਆਵਾਜ਼ਾਂ ਐਡੀ ਐਡੀ ਉੱਚੀ ਸਨ ਕਿ ਸ਼ਿਵਜੀ ਦੇ ਸ਼ਿਵਜੀ ਤੱਕ ਪਹੁੰਚ ਗਈਆਂ ਤੇ ਉਹਦਾ ਧਿਆਨ ਵੀ ਤੋੜ ਦਿੱਤਾ।
ਦਾ ਰੌਲਾ ਗੌਲਾ ਸੁਣ ਕੇ ਦੀਆਂ ਆਵਾਜ਼ਾਂ ਕਿ ਸ਼ਿਵ ਜੀ ਦੇ ਪਹੁੰਚ ਗਈਆਂ ਤੇ ਉਹਦਾ ਧਿਆਨ ਵੀ ਤੋੜ ਦਿੱਤਾ।
ਜੂਝੇ ਅਰੂਜ ਗਿਰੇ ਪਟਵਾ, ਤਨ ਕਾਇਨ ਕਾਇ ਕਨ ਬਿਬਰਾਨੇ। ਜੋਧੇ ਸੂਰਮੇ
ਸੂਰਮੇ
ਜੂਝ ਪੈ ਉਲਝ ਗਏ ਤੇ ਫਿਰ ਡਿੱਗਦੇ ਨੇ ਜ਼ਮੀਨ ਤੇ, ਸਰੀਰ ਤੇ ਬੜੇ ਬੜੇ ਜ਼ਖਮ ਲੱਗੇ ਨੇ ਤੇ ਪਿਬਰਾਨੇ ਤੇ ਕਰਰਾਉਂਦੇ ਨੇ, ਦੁੱਖ ਵਿੱਚ ਆਵਾਜ਼ਾਂ ਕੱਢਦੇ ਨੇ।
ਜੂਝ ਪੈ ਉਲਝ ਗਏ ਨੇ ਜ਼ਮੀਨ ਤੇ, ਜ਼ਖਮ ਲੱਗੇ ਭਰਾਨੇ ਕਰਰਾਉਂਦੇ ਨੇ, ਆਵਾਜ਼ਾਂ ਕੱਢਦੇ।
ਜੰਬਕ ਗਿੱਧ ਪਿਸਾਚ ਨਿਸਾਚਰ ਫੂਲ ਫਿਰੇ ਰਨ ਮਾਹਰ ਸਾਨੇ। ਜਦੋਂ ਫਿਰ ਮਾਸ ਵੇਖਿਆ, ਲਹੂ ਵੇਖਿਆ, ਸਿਰ ਵੱਢ ਵੱਢ ਕੱਟ ਵੇਖੀ, ਲਾਸ਼ਾਂ ਦੇ ਢੇਰ ਵੇਖੇ, ਜੰਬਕ ਗਿੱਦੜ ਆ ਗਏ, ਗਿਰਝਾਂ ਆ ਗਈਆਂ, ਪਿਸਾਚ ਆ ਗਏ, ਭੂਤ ਪ੍ਰੇਤ, ਨਿਸਾਚਰ ਰਾਤ ਨੂੰ ਵਿਚਰਨ ਵਾਲੇ ਆ ਗਏ, ਰਾਖਸ਼ ਆ ਗਏ।
ਲਹੂ ਵੇਖਿਆ, ਗਿਰਝਾਂ ਸਾਚ ਆ ਗਏ, ਭੂਤ ਰਾਖਸ਼ ਆ ਗਏ।
ਉਹ ਹੁਣ ਫੁੱਲੇ ਫਿਰਦੇ ਨੇ ਮੈਦਾਨ ਵਿੱਚ।
ਮੈਦਾਨ ਵਿੱਚ
ਹਰ ਸਾਨੇ ਬੜੀ ਉਹਨਾਂ ਨੂੰ ਖੁਸ਼ੀ ਆ ਵੀ ਇੰਨਾ ਮਾਸ ਤੇ ਅੱਗੇ ਕਦੇ ਖਾਣ ਨੂੰ ਮਿਲਿਆ ਹੀ ਨਹੀਂ, ਅੱਜ ਅਸੀਂ ਰੱਜ ਰੱਜ ਕੇ ਖਾਵਾਂਗੇ, ਅੱਜ ਆਪਣੀ ਤ੍ਰਿਪਤੀ ਕਰ ਲਾਂਗੇ, ਕਈ ਸਮੇਂ ਦੀ ਭੁੱਖ ਅੱਜ ਮਿਟ ਜਾਏਗੀ।
ਉਹਨਾਂ ਨੂੰ ਅੱਜ ਆਪਣੀ ਕਰ ਅੱਜ ਮਿਟ ਜਾਏ, ਉਹਨਾਂ ਨੂੰ ਖੁਸ਼ੀ ਹੋਈ।
ਤੇ ਬੜੀ ਉਹਨਾਂ ਨੂੰ ਖੁਸ਼ੀ ਹੋਈ। ਗਿਰਝਾਂ ਨੂੰ, ਗਿੱਦੜਾਂ ਨੂੰ, ਪਿਸਾਚਾਂ ਨੂੰ, ਨਿਸਾਚਰ ਨੂੰ, ਸਾਰੇ ਬੜੇ ਜ਼ਿਆਦੇ ਆਨੰਦ ਵਿੱਚ ਫਿਰਦੇ ਆ, ਨਾਲੇ ਰੱਜਦੇ ਆ, ਮਾਸ ਖਾਂਦੇ ਆ।
ਸੱਚ ਆਨੰਦ ਵਿੱਚ ਮਾਸ ਖਾਂਦੇ।
ਭੂਮੇ ਆਕਾਸ਼ੀ ਉਦਾਸ ਪਾਏ ਗਨ ਦੇਵ ਅਦੇਵ ਪਰਮੇ ਪਹਰਾਨੇ।
ਪਰ ਦਸਵੇਂ ਪਾਤਸ਼ਾਹ ਕਹਿੰਦੇ ਨੇ ਐਦਾਂ ਦਾ ਜਦੋਂ ਜੰਗ ਹੋਇਆ ਨਾ, ਜੰਬਕ ਗਿਰਜ ਤੇ ਉਹ ਤੇ ਖੁਸ਼ ਫਿਰਦੇ ਨੇ, ਪਰ ਕਾਂਪੇ ਉੱਠੀ ਸੋ ਦਿਸ਼ਾ ਬੇਦਿਸ਼ਾ ਦਿਗ ਪਾਲਨ ਫਿਰ ਪ੍ਰਲੈ ਅਨੁਮਾਨੇ।
ਪਰ ਜੰਗ ਹੋਇਆ ਨਾ, ਖੁਸ਼ ਫਿਰਦੇ, ਨੂੰ ਮੰਨੇ
ਜਿਹੜੀ ਵੇਖ ਕੇ ਇਦਾਂ ਦੀ ਜੰਗ ਤੇ ਦਿਸ਼ਾ ਬੇਦਿਸ਼ਾ, ਜਿਹੜੇ ਦਿਗਪਾਲ ਨੇ, ਦਿਸ਼ਾਵਾਂ ਦੇ ਮਾਲਕ ਨੇ, ਭੂਮੀ ਕੰਬ ਉੱਠੀ, ਐਂ ਲੱਗਾ ਜਿਵੇਂ ਪਰਲੇ ਆ ਗਈ ਹੋਵੇ।
ਦੇ ਮਾਲਕ ਨੇ, ਕੰਮ ਆ ਗਈ,
ਇਹ ਜੰਗ ਨਹੀਂ ਹੋਇਆ, ਪਰਲੇ ਆ ਗਈ ਹੈ। ਤੇ ਭੂਮੇ ਆਕਾਸ਼ ਧਰਤੀ ਉਦਾਸ ਹੋ ਗਈ, ਆਕਾਸ਼ ਹੀ ਉਦਾਸ ਹੋ ਗਿਆ, ਦੇਵਤੇ ਗਣ ਹੀ ਉਦਾਸ ਹੋ ਗਏ, ਦੇਵ ਦੇਵ ਹੀ ਉਦਾਸ ਹੋ ਗਏ, ਤੇ ਸਾਰੇ ਹੀ ਜਾਣੇ ਘਬਰਾ ਗਏ।
ਆ ਗਈ, ਮੈਂ ਆਕਾਸ਼ ਉਦਾਸ ਹੋ ਗਿਆ, ਉਦਾਸ ਹੋ ਸਾਰੇ ਹੀ ਜਾਣੇ ਘਬਰਾ ਗਏ, ਵੇਖ ਕੇ ਮਾਨੇ ਉਹਨਾਂ ਦੇ
ਐਦਾਂ ਦਾ ਜੰਗ ਵੇਖ ਕੇ ਨਾ ਘਬਰਾ ਗਏ ਮਨ ਉਹਨਾਂ ਦੇ ਵੀ ਜੋ ਲੜਨਾ ਵੇਖੋ ਇੱਕ ਬੰਨੇ ਆ, ਫੱਟ ਖਾਣੇ ਸਰੀਰ ਤੇ ਵੱਖਰੀ ਗੱਲ ਆ, ਤੇ ਕਿੱਦਾਂ ਕੁ ਦਾ ਕਿੰਨਾ ਕੁ ਜ਼ਿਆਦਾ ਭਿਅੰਕਰ ਜੰਗ ਹੋਏਗਾ, ਕਿੱਦਾਂ ਦੀ ਲੜਾਈ ਹੋਏਗੀ ਕਿ ਜਿਨ੍ਹਾਂ ਨੂੰ ਵੇਖ ਕੇ ਦੇਵਤੇ, ਰਾਖਸ਼, ਧਰਤੀ, ਆਕਾਸ਼ ਸਭ ਘਬਰਾ ਗਏ ਕਿ ਇਦਾਂ ਦੀ ਮਾਰ, ਇਦਾਂ ਦਾ ਜੰਗ, ਇਦਾਂ ਦੀ ਕਟਾ ਵੱਢ, ਐਸਾ ਖੂਨ, ਐਸਾ ਭਿਅੰਕਰ ਨਜ਼ਾਰਾ ਜਿਹੜਾ ਵੇਖਿਆ ਨਹੀਂ ਜਾਂਦਾ।
ਉਹ ਇੱਕ ਬੰਨੇ ਆ, ਵੱਖਰੀ ਗੱਲ ਆ, ਲੜਾਈ ਹੋਏਗੀ ਜਿਨ੍ਹਾਂ ਨੂੰ ਵੇਖ ਆਕਾਸ਼ ਐਸਾ ਕਰਨ ਨਹੀਂ
ਤੇ ਜਿਹੜੇ ਫਿਰ ਯੋਧੇ ਲੜਦੇ ਨੇ ਬਹਾਦਰੀ ਨਾਲ, ਹੂਰਾਂ ਉਹਨਾਂ ਨੂੰ ਕਿਉਂ ਨਾ ਵਰਨ ਵਾਸਤੇ ਆਉਣ।
ਵਾਸਤੇ ਆਉਣ।
ਰਾਵਣ ਰੋਸ ਪਰਿਓ ਰਨ ਮੋਰਿਸ ਸੋ ਸਰ ਯੋਗ ਪ੍ਰਯੋਗ ਪ੍ਰਹਾਰੇ।
ਹਾਰੇ
ਰਾਵਣ ਗੁੱਸੇ ਵਿੱਚ ਆਇਆ, ਸੱਟਾਂ ਤੇ ਲੱਗੀਆਂ, ਬਾਣ ਵੱਜੇ ਨੇ, ਪਰ ਗੁੱਸੇ ਵਿੱਚ ਆ ਕੇ ਉਹਨੇ ਨਾ ਓਘ ਪ੍ਰਯੋਗ, ਇੱਕੋ ਵਾਰ ਹੀ ਬਾਣ ਇੰਨੇ ਛੱਡ ਦਿੱਤੇ, ਇੰਨੇ ਜ਼ਿਆਦੇ ਬਾਣ ਛੱਡ ਦਿੱਤੇ।
ਬਾਣ ਵੱਜੇ ਭੋਗ ਪਰਿਓ, ਬਾਣ ਛੱਡ ਦਿੱਤੇ,
ਭੂਮੇ ਆਕਾਸ਼ ਦਿਸ਼ਾ ਬੇਦਿਸ਼ਾ ਸਭ ਔਰ ਰੁਕੇ ਨਹੀਂ ਜਾਤ ਨਿਹਾਰੇ।
ਨੇ
ਭੂਮੀ ਤੇ ਆਕਾਸ਼ ਤੇ ਦਿਸ਼ਾ ਦਿਸ਼ਾ ਸਾਰੇ ਪਾਸੇ ਬਾਣ ਹੀ ਬਾਣ, ਤੀਰ ਹੀ ਤੀਰ, ਜਿੱਧਰ ਵੀ ਨਿਗਾਹ ਜਾਂਦੀ ਹੈ ਇੰਨੇ ਤੀਰ ਉਹਨੇ ਚਲਾਏ।
ਆਕਾਸ਼ ਨਿਗਾਹ ਜਾਂਦੀ, ਤੀਰ ਉਹਨੇ ਚਲਾ
ਸ੍ਰੀ ਰਘੁਰਾਜ ਸਿਰਾਸਨ ਲੈ ਚਿਨ ਮੋਸ਼ਬ ਕੈ ਸਰ ਪੁੰਜ ਨਿਵਾਰੇ। ਜਾਨਕ ਭਾਣੇ ਉਦੇ ਨਿਸ ਕੋ ਲਖ ਕੈ ਸਭ ਹੀ ਤਪ ਤੇਜ ਪਧਾਰੇ।
ਸਾਰੇ
ਰਾਮਚੰਦਰ ਜੀ ਨੇ ਲੈ ਕੇ ਆਪਣਾ ਬਾਣ, ਕਮਾਨ ਲੈ ਕੇ ਤੇ ਗੁੱਸੇ ਵਿੱਚ ਆ ਕੇ, ਸ਼ੁਭ ਕਹਿ ਸ਼ੁਭ ਵਿੱਚ ਆ ਕੇ ਉਹ ਸਾਰੇ ਹੀ ਉਹਦੇ ਬਾਣ ਪੁੰਜ ਮੈਨੇ ਸਾਰੇ ਉਹ ਨਿਵਾਰ ਦਿੱਤੇ।
ਆਪਣਾ ਬਾਣ ਮਾਨ ਲੈ ਕੇ ਵਿੱਚ। ਨਿਵਾਰ ਦਿੱਤੇ।
ਜਾਨਕ ਭਾਣ।